The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਵੀਹ ਜੂਨ ਵੀਹ ਸੌ ਪੱਚੀ, ਦਿਨ ਸ਼ੁੱਕਰਵਾਰ, ਹਾੜ ਮਹੀਨੇ ਦੀ ਛੇ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਇਸ ਪ੍ਰੋਗਰਾਮ 'ਚ ਆਪ ਸਭ ਦਾ ਨਿੱਘਾ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ ਵਿੱਚ ਲੋਕੇਸ਼ਨ ਆਪਣੀ ਤੀਜੀ ਖੋਲ੍ਹਣੀ ਹੈ ਜੀ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਇਹ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਹੋਣੀ ਹੈ ਜੀ C M H C ਦੀ, ਘਰਾਂ ਦੀ ਮਾਰਕੀਟ ਦੀ ਵੀ ਗੱਲ ਕਿੱਥੇ ਖੜ੍ਹੀ ਆ ਕੀਮਤਾਂ ਬਾਰੇ, ਤੇ ਬਰੈਂਪਟਨ ਦੇ ਮੇਅਰ ਨੇ ਕੀ ਮੰਗ ਕੀਤੀ ਆ, ਫਿਰੌਤੀਆਂ ਦਾ ਕੰਮ ਜਿਹੜਾ ਚੱਲ ਰਿਹਾ ਉਹਦੇ ਵਿੱਚ ਸਰੀ ਤੋਂ ਤੇ ਨਾਲ ਦੀ ਨਾਲ ਐਡਮਿੰਟਨ ਤੋਂ ਕੁਝ ਖੁਲਾਸੇ ਹੋਏ ਆ, ਇਹ ਆਪਾਂ ਗੱਲਬਾਤ ਕਰਾਂਗੇ। ਇੱਕ ਨਾਮਵਰ ਕਬੱਡੀ ਖਿਡਾਰੀ ਫਿਰੌਤੀ ਦੇ ਮਾਮਲੇ 'ਚ Punjab 'ਚ ਗ੍ਰਿਫਤਾਰ ਹੋਇਆ, ਪੂਰਾ ਮਾਮਲਾ ਕੀ ਆ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅਖੀਰ ਦੇ ਵਿੱਚ ਗੱਲਬਾਤ ਹੋਊਗੀ ਅਮਰੀਕਾ ਦੇ ਲੋਕਾਂ ਦੀ, ਟਰੰਪ ਦੇ ਸਮਰਥਕਾਂ ਦੀ, ਜਿਹੜੇ ਕਿ ਈਰਾਨ ਦੇ ਨਾਲ ਜੰਗ ਛੇੜਨ ਬਾਰੇ ਇੱਕਮਤ ਨਹੀਂ ਹੈ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਆਰਥਿਕਤਾ ਇਸ ਵੇਲੇ ਰੁਕੀ ਹੋਈ ਆ ਤੇ ਘਰਾਂ ਦੀ ਮਾਰਕੀਟ ਦਾ ਕਾਫੀ ਬੁਰਾ ਹਾਲ ਆ। ਲੋਕ ਉਡੀਕ ਰਹੇ ਆ ਵੀ ਕਦੋਂ ਅਸੀਂ ਜੰਪ ਕਰੀਏ, ਵੀ ਖਰੇ ਘਰਾਂ ਦੀਆਂ ਕੀਮਤਾਂ ਹਜੇ ਹੋਰ ਡਿੱਗਣਗੀਆਂ, ਮੌਰਗੇਜ ਦੀਆਂ ਜਿਹੜੇ ਵਿਆਜ ਦਰ ਆ ਕੁਝ ਹੋਰ ਡਿੱਗਣਗੇ। ਸੋ ਇਸ ਦੀਆਂ ਉਡੀਕਾਂ ਕੀਤੀਆਂ ਜਾ ਰਹੀਆਂ। ਇਸ ਦਰਮਿਆਨ Canada Mortgage and Housing Corporation, ਜਿਹਨੂੰ ਸ਼ਾਰਟ ਲਫ਼ਜ਼ਾਂ ਦੇ ਵਿੱਚ ਆਪਾਂ C M H C ਕਹਿੰਦੇ ਆ, ਉਹ Canada ਦਾ ਅਦਾਰਾ ਜਿਹੜਾ ਕਿ ਜਿਹਨਾਂ ਨੇ ਘੱਟ ਡਾਊਨ ਦੇਣਾ ਹੁੰਦਾ, ਉਹਨਾਂ ਦੀ ਮੌਰਗੇਜ ਇੰਸ਼ੋਰੈਂਸ ਕਰਦਾ, ਉਹਨਾਂ ਨੇ ਇੱਕ ਪੇਸ਼ਨਗੋਈ ਕੀਤੀ ਹੈ ਜੀ। ਉਹ ਕਹਿੰਦੇ ਵੀ ਜਿੰਨੀ ਕੀਮਤ ਘਟਣੀ ਸੀ ਘਟ ਚੁੱਕੀ ਆ ਤੇ ਇਸ ਤੋਂ ਗਾਹਾਂ ਘਟਣ ਦੀ ਉਮੀਦ ਹੋਰ ਨਹੀਂ ਆ। ਉਹ ਕਹਿੰਦੇ ਵੀ ਜਿਹੜੇ ਲੋਕ ਇਹ ਸੋਚਦੇ ਆ ਕਿ ਸ਼ਾਇਦ ਅਫੋਰਡੇਬਿਲਟੀ ਲੈਵਲ ਦੋ ਹਜ਼ਾਰ ਚਾਰ ਦੀਆਂ ਕੀਮਤਾਂ ਤੱਕ ਚਲੇ ਜਾਊਗਾ, ਉਹ ਕਹਿੰਦੇ ਵੀ ਉਹ ਨਹੀਂ ਹੈਗਾ। ਵੀਹ ਸੌ ਉੱਨੀ ਵਾਲੀਆਂ ਕੀਮਤਾਂ ਨੂੰ ਹੀ ਬੈਂਚਮਾਰਕ ਰੱਖ ਕੇ ਚੱਲਣਾ ਪੈਣਾ ਆ। ਮਤਲਬ ਕਿ ਜਿਹੜੀਆਂ ਕੀਮਤਾਂ ਵੀਹ ਸੌ ਉੱਨੀ 'ਚ ਸੀਗੀਆਂ ਘਰਾਂ ਦੀਆਂ, ਉਹ ਤੱਕ ਆਪਾਂ ਚਲੇ ਜਾਈਏ ਜਾਂ ਚਲੇ ਗਏ ਆ, ਇੰਨਾ ਹੀ ਬਹੁਤ ਆ, ਇਹੀ ਅਫੋਰਡੇਬਿਲਟੀ ਸਮਝੋ। ਸੋ ਵੀਹ ਸੌ ਉੱਨੀ ਉਹ ਸਮਾਂ ਹੈ ਜਦੋਂ ਕਰੋਨਾ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸੀਗਾ, ਸ਼ੁਰੂ ਹੋ ਗਿਆ ਸੀ ਫੈਲਣਾ। ਉਸ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਪੈਸੇ ਮਿਲਣੇ ਸ਼ੁਰੂ ਹੋ ਗਏ ਸਰਕਾਰ ਵੱਲੋਂ, ਬਿਜ਼ਨਸ ਨੂੰ ਵੀ ਰਾਹਤ ਮਿਲੀ, ਦੋ ਦੋ ਹਜ਼ਾਰ ਡਾਲਰ ਲੋਕਾਂ ਨੂੰ ਵੀ ਆਉਣ ਲੱਗ ਪਿਆ। ਉਦੋਂ ਨਾਲ ਹੀ ਘਰਾਂ ਦੀ ਮਾਰਕੀਟ ਜਿਹੜੀ ਆ ਤੁਰ ਪਈ ਸੀਗੀ, ਜੰਪ ਕਰਨ ਲੱਗ ਪਈ ਸੀ। ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਦੋ ਸਾਲ ਇੱਕੀ ਬਾਈ ਤੱਕ ਇਹ ਕੰਮ ਚੱਲਦਾ ਰਿਹਾ। ਤੇ ਫਿਰ ਸਰੀ ਬਰੈਂਪਟਨ ਦੇ ਵਿੱਚ ਗੱਲ ਕਰੀਏ ਤਾਂ ਹਰ ਹਫ਼ਤੇ ਘਰਾਂ ਦੀ ਕੀਮਤ ਦਸ ਪੰਦਰਾਂ ਹਜ਼ਾਰ ਡਾਲਰ ਵੱਧਦੀ ਰਹੀ ਆ। ਲੋਕ ਮਹਿੰਗੇ ਭਾਅ ਦੇ ਉੱਤੇ ਪੈਰ ਮਿੱਧ ਕੇ ਮਲਟੀਪਲ ਆਫਰਾਂ ਦੇ ਵਿੱਚ ਘਰ ਲੈਂਦੇ ਰਹੇ ਆ। ਹੁਣ ਹਾਲਾਤ ਜਿਹੜੇ ਸਰੀ ਦੇ ਵਿੱਚ ਇਹ ਆ ਕਿ ਜਿਹੜਾ ਐਵਰੇਜ ਸਿੰਗਲ ਫੈਮਿਲੀ ਹੋਮ ਆ, ਚਾਹੇ ਉਹ ਨਵਾਂ ਆ ਚਾਹੇ ਪੁਰਾਣਾ ਆ, ਜਿਹੜਾ ਐਵਰੇਜ ਘਰ ਆ ਉਹਦੀ ਕੀਮਤ ਤਕਰੀਬਨ ਪੰਜ ਤੋਂ ਛੇ ਲੱਖ ਡਾਲਰ ਡਿੱਗੀ ਆ। ਤੇ ਇਸੇ ਤਰੀਕੇ ਜਿਹੜੇ ਟਾਊਨ ਹਾਊਸ ਆ ਉਹਨਾਂ ਦੀ ਕੀਮਤ ਢਾਈ ਤੋਂ ਤਿੰਨ ਲੱਖ ਡਾਲਰ ਡਿੱਗੀ ਆ। ਕੌਂਡੋ ਜਿਹੜੇ ਆ ਉਹ ਓਵਰ ਬਿਲਟ ਬਹੁਤ ਹੋਏ ਹੋਏ ਆ, ਟੋਰਾਂਟੋ ਦੇ ਮੁਕਾਬਲੇ ਘੱਟ ਆ, ਉੱਥੇ ਜ਼ਿਆਦਾ ਬਿਲਟ ਹੋਏ ਆ। ਤੇ ਪਰ ਇੱਥੇ ਜਿਹੜੀ ਕੀਮਤ ਕੌਂਡੋਜ਼ ਦੀ ਹੈਗੀ ਆ ਉਹ ਡੇਢ ਤੋਂ ਦੋ ਲੱਖ ਡਾਲਰ ਇੱਥੇ ਵੀ ਘਟੀ ਆ। ਸੋ ਅਜਿਹੇ ਹਾਲਾਤ ਦੇ ਵਿੱਚ ਕੀਮਤਾਂ ਤਕਰੀਬਨ ਉਹੀ ਹੋ ਗਈਆਂ ਜਿਹੜੀਆਂ ਕਿ ਵੀਹ ਸੌ ਉੱਨੀ ਦੇ ਵਿੱਚ ਸੀ। ਸੋ ਸੀ ਐਮ ਐਚ ਸੀ ਦਾ ਕਹਿਣਾ ਇਹ ਹੈ ਕਿ ਜੇਕਰ ਆਪਾਂ ਇੱਦੋਂ ਹੋਰ ਥੱਲੇ ਸੋਚੀਏ ਵੀ ਕੀਮਤਾਂ ਚਲੇ ਜਾਣਗੀਆਂ, ਉਹਦੀ ਆਸ ਨਹੀਂ ਆ। ਸੋ ਇਹਨਾਂ ਨੂੰ ਬੈਂਚਮਾਰਕ ਮੰਨਣਾ ਪੈਣਾ ਆ। ਸੋ ਜਿਹੜੇ ਲੋਕ ਇਹ ਸੋਚ ਰਹੇ ਆ ਕਿ ਉਹਨਾਂ ਨੇ ਘਰ ਲੈਣਾ ਆ ਪਰ ਹੱਲੇ ਉਡੀਕ ਆ ਵੀ ਖਰੇ ਕੀਮਤ ਹੋਰ ਡਿੱਗਣੀ ਆ, ਉਹ ਕਹਿੰਦੇ ਵੀ ਉਹਨਾਂ ਨੂੰ ਹੁਣ ਮਾਰਕੀਟ ਵਿੱਚ ਐਂਟਰ ਹੋ ਜਾਣਾ ਚਾਹੀਦਾ ਆ, it's right time. ਉਹ ਕਹਿੰਦੇ ਵੀ ਮੌਰਗੇਜ ਰੇਟ ਵੀ ਜਿਹੜੇ ਆ ਉਹ ਵੀ ਕੁਛ ਹੱਦ ਤੱਕ ਸਹੀ ਆ ਤੇ ਕੀਮਤਾਂ ਵੀ ਜਿਹੜੀਆਂ ਵੀਹ ਸੌ ਉੱਨੀ ਦੇ ਲੈਵਲ 'ਤੇ ਚਲੀਆਂ ਜਾ ਚੁੱਕੀਆਂ ਆ। ਇਸ ਤੋਂ ਬਾਅਦ ਘਰਾਂ ਦੀ ਮਾਰਕੀਟ ਜਿਹੜੀ ਆ ਹੋਰ ਡਿੱਗਣ ਦੀ ਸੰਭਾਵਨਾ ਉਹ ਕਹਿੰਦੇ ਨਹੀਂ ਹੈ ਜੀ। ਸੋ ਇਹ ਇੱਕ ਚੰਗੀ ਖਬਰ ਹੈ ਜੀ। ਜੇਕਰ ਹੁਣ ਪ੍ਰਾਈਸਾਂ ਜਿਹੜੀਆਂ ਡਿੱਗੀਆਂ ਹੋਈਆਂ ਉਹ ਤਾਂ ਡਿੱਗੀਆਂ ਹੀ ਹੋਈਆਂ, ਪਰ ਜੇਕਰ ਹੱਲੇ ਵੀ ਇਕੋਨਮੀ ਤੁਰ ਪੈਂਦੀ ਹੈ ਤਾਂ ਅਨੇਕਾਂ ਜਿਹੜੀਆਂ ਨੌਕਰੀਆਂ ਚੱਲਦੀਆਂ ਰਹਿਣਗੀਆਂ। ਨਹੀਂ ਤਾਂ ਕੰਸਟਰਕਸ਼ਨ ਇੰਡਸਟਰੀ ਦੇ ਵਿੱਚ ਇਸ ਵੇਲੇ ਕਾਫੀ ਬੁਰਾ ਹਾਲ ਆ। ਜਿਨ੍ਹਾਂ ਲੋਕਾਂ ਨੇ ਪੈਸੇ ਲੈਣੇ ਆ ਬਿਲਡਰਾਂ ਡਿਵੈਲਪਰਾਂ ਤੋਂ, ਉਹ ਦੇ ਨਹੀਂ ਰਹੇ ਕਿਉਂਕਿ ਉਹਨਾਂ ਦੇ ਕੋਲ ਆਪਣੇ ਕੋਲ ਪੈਸੇ ਹੈ ਨਹੀਂ ਗਾਹਾਂ, ਅਤੇ ਦੂਜੇ ਪਾਸੇ ਕੰਮ ਨਵੇਂ ਚੱਲ ਨਹੀਂ ਰਹੇ, ਇਸ ਕਰਕੇ ਸੰਦੇ ਪਏ ਹੋਏ ਆ ਵੀ ਘਰ-ਬਾਰ ਕਿਵੇਂ ਚਲਾਉਣੇ ਆ। ਸੋ ਅਜਿਹੇ ਹਾਲਾਤ ਦੇ ਵਿੱਚ ਜੇਕਰ ਘਰਾਂ ਦਾ ਕੰਮ ਤੁਰ ਪੈਂਦਾ ਤਾਂ ਨਾਲ ਬਾਕੀ ਕਾਰੋਬਾਰ ਵੀ ਫਿਰ ਤੁਰ ਪੈਂਦੇ ਆ। ਇੱਕ ਦੀ ਜੇਬ 'ਚ ਪੈਸੇ ਆਉਂਦੇ ਆ, ਫਿਰ ਖਰਚਣ ਨੂੰ ਉਹ ਕੋਈ ਹੋਰ ਖਰੀਦਦਾਰੀ ਕਰਦਾ, ਸੋ ਇਹ ਚੇਨ ਚੱਲਦੀ ਰਹਿੰਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਬਰੈਂਪਟਨ ਦੀ, ਤਾਂ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਬੀਸੀ ਦੇ ਮੁੱਖ ਮੰਤਰੀ ਡੇਵਿਡ ਈਬੀ ਵਾਲੀ ਗੱਲ ਕਰਦਿਆਂ ਕਿਹਾ ਕਿ ਜੇਕਰ Canada ਦੇ ਵਿੱਚ ਕ੍ਰਿਮੀਨਲ ਐਕਟੀਵਿਟੀਜ਼ ਨੂੰ ਨੱਥ ਪਾਉਣੀ ਆ, ਖਾਸ ਕਰਕੇ ਜਿਹੜਾ Punjabi ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਤਾਂ ਬਿਸ਼ਨੋਈ ਗੈਂਗ ਦੇ ਉੱਤੇ ਕਹਿੰਦੇ ਵੀ ਨੱਥ ਪਾਉਣੀ ਪੈਣੀ ਆ। ਅਤੇ ਇਹਦੇ ਵਾਸਤੇ ਉਹ ਕਹਿੰਦੇ ਵੀ ਜਿਹੜੀਆਂ ਇਹਨੂੰ ਦਹਿਸ਼ਤਗਰਦ ਜਥੇਬੰਦੀ ਐਲਾਨਣਾ ਪਊਗਾ। ਉਹ ਕਹਿੰਦੇ ਵੀ ਜਿਹੜਾ ਸੁਝਾਅ ਡੇਵਿਡ ਈਬੀ ਉਹਨਾਂ ਨੇ ਦਿੱਤਾ ਸੀਗਾ ਉਹ ਸਹੀ ਆ। ਭਾਰਤ ਆਧਾਰਿਤ ਜਿਹੜੀ ਇਹ ਗੈਂਗ ਹੈ ਜੀ, ਬਿਸ਼ਨੋਈ ਗੈਂਗ ਹੈ, ਉਹ ਕਹਿੰਦੇ ਨੇ ਇਕੱਲੇ ਪੀਲ ਰੀਜਨ ਦੇ ਵਿੱਚ ਹੀ ਨਹੀਂ, ਬਰੈਂਪਟਨ, ਮਿਸੀਸਾਗਾ, ਟੋਰਾਂਟੋ ਵਿੱਚ ਹੀ ਨਹੀਂ, ਬਲਕਿ ਪੂਰੇ Canada ਦੇ ਵਿੱਚ ਹੀ ਕੋਹਰਾਮ ਮਚਾਇਆ ਹੋਇਆ। ਫਿਰੌਤੀਆਂ, ਧਮਕੀਆਂ, ਕਤਲਾਂ ਦੇ ਪਿੱਛੇ ਇਹਨਾਂ ਦਾ ਹੱਥ ਹੁੰਦਾ, ਵੀ ਇਹ ਜ਼ਿੰਮੇਵਾਰੀ ਸ਼ਰੇਆਮ ਲੈਂਦੇ ਆ। ਸੋ ਪੈਟਰਿਕ ਬਰਾਊਨ ਨੇ ਇਹ ਗੱਲ ਆਖੀ ਆ, ਉਹ ਕਹਿੰਦੇ ਵੀ ਮੈਂ ਇਹ ਗੱਲ ਚਾਹੁੰਦਾ ਆ ਵੀ ਜਿਹੜੀ ਹੌਰੀਬਲ ਕ੍ਰਿਮੀਨਲ ਆਰਗੇਨਾਈਜੇਸ਼ਨ ਹੈ, ਇੱਕ ਭਿਆਨਕ ਅਪਰਾਧੀ ਜਥੇਬੰਦੀ ਆ, ਇਹਨੂੰ ਅੱਤਵਾਦੀ ਜਥੇਬੰਦੀ ਐਲਾਨਿਆ ਜਾਵੇ। ਸੋ ਅੱਤਵਾਦੀ ਜਥੇਬੰਦੀ ਐਲਾਨਣ ਦਾ ਮਤਲਬ ਇਹ ਹੁੰਦਾ ਕਿ ਫਿਰ ਜ਼ਮਾਨਤਾਂ ਔਖੀਆਂ ਹੋ ਜਾਂਦੀਆਂ, ਕਿਉਂਕਿ ਧਾਰਾਵਾਂ ਫਿਰ ਅੱਤਵਾਦ ਨਾਲ ਰਿਲੇਟਡ ਲੱਗਦੀਆਂ। ਜੇ ਕੋਈ ਤੁਹਾਡੇ ਕੋਲ ਜਾਇਦਾਦ ਹੈ ਉਹ ਜ਼ਬਤ ਹੋ ਸਕਦੀ ਹੈ, ਡਿਪੋਰਟੇਸ਼ਨ ਸੌਖੀ ਹੋ ਜਾਂਦੀ ਹੈ। ਸੋ ਇਸ ਕਰਕੇ ਗੱਲਬਾਤ ਜਿਹੜੀ ਹੈ ਜ਼ਿਆਦਾ ਚੱਲ ਰਹੀ ਹੈ। ਅਤੇ ਉਹ ਕਹਿੰਦੇ ਵੀ ਜਿਸ ਹਿਸਾਬ ਦੇ ਨਾਲ ਪੂਰੇ Canada ਦੇ ਵਿੱਚ ਹਰੇਕ ਘਟਨਾ ਪਿੱਛੇ ਬਹੁਤਾਤ ਜ਼ਿੰਮੇਵਾਰੀਆਂ ਇਸ ਗੈਂਗ ਵੱਲੋਂ ਲਈਆਂ ਜਾ ਰਹੀਆਂ ਆ, ਅਤੇ ਇਹ ਕੋਈ ਡਰ ਡੁੱਕਰ ਮੰਨ ਨਹੀਂ ਰਹੇ ਹੈਗੇ, ਅਤੇ ਸਰਕਾਰ ਕੋਲ ਕੋਈ ਕਹਿੰਦੇ ਬਹੁਤੇ ਰਾਹ ਹੈ ਨਹੀਂ ਗੇ, ਇਸ ਕਰਕੇ ਇਸ ਕ੍ਰਿਮੀਨਲ ਨੈਟਵਰਕ ਨੂੰ ਨੱਥ ਪਾਉਣ ਵਾਸਤੇ ਇੱਕੋ ਇੱਕ ਰਾਹ ਜਿਹੜਾ ਇਹ ਬਚਦਾ ਆ। ਦੂਜੇ ਪਾਸੇ ਜਿਹੜੇ ਸਾਬਕਾ ਪੁਲਿਸ ਅਧਿਕਾਰੀ ਨੇ, ਗੈਂਗ ਹਿੰਸਾ ਦੇ ਮਾਹਰ ਆ, ਉਹ ਵੀ ਅੱਡ ਅੱਡ ਇੰਟਰਵਿਊਜ਼ ਦੇ ਵਿੱਚ, ਲੇਖਾਂ 'ਚ ਇਹੀ ਗੱਲ ਕਹਿ ਰਹੇ ਆ, ਇਹ ਇਕੱਲਾ ਬਿਸ਼ਨੋਈ ਗੈਂਗ ਨਹੀਂ, ਭਾਰਤ ਆਧਾਰਿਤ ਜਿੰਨੀਆਂ ਵੀ ਗੈਂਗ ਇੱਥੇ Canada ਜਾਂ ਅਮਰੀਕਾ ਦੇ ਵਿੱਚ ਵੀ ਐਕਟਿਵ ਆ, ਸੋ ਇਹਨਾਂ ਨੂੰ ਅੱਤਵਾਦੀ ਜਥੇਬੰਦੀਆਂ ਐਲਾਨਣਾ ਪਊਗਾ ਤਾਂ ਕਿ ਇਹਨਾਂ 'ਤੇ ਸਖਤ ਕਾਨੂੰਨ ਆਇਦ ਹੋ ਸਕਣ। ਉਸ ਤੋਂ ਬਾਅਦ ਜਿਹੜੇ ਇਹਨਾਂ ਨਾਲ ਜੁੜ ਰਹੇ ਲੋਕ ਆ, ਉਹਨਾਂ ਨੂੰ ਡਰ ਹੋਊਗਾ ਵੀ ਜੇਕਰ ਅਸੀਂ ਕੋਈ ਕਾਰਵਾਈ ਕਰਦੇ ਫੜੇ ਗਏ ਤਾਂ ਸਾਡੀ ਜ਼ਮਾਨਤ ਨਹੀਂ ਹੋਣੀ, ਸਾਨੂੰ ਸਖਤ ਸਜ਼ਾਵਾਂ ਹੋਣੀਆਂ ਆ, ਡਿਪੋਰਟੇਸ਼ਨਾਂ ਵੀ ਲੱਗਣੀਆਂ, ਇਸ ਕਰਕੇ ਰਾਹ ਨਾ ਚੁਣਿਆ ਜਾਵੇ। ਸੋ ਕੁੱਲ ਮਿਲਾ ਕੇ ਗੱਲ ਜਿਹੜੀ ਉੱਧਰ ਨੂੰ ਜਾ ਰਹੀ ਆ। ਸੋ ਜਿਹੜੇ ਸਾਬਕਾ ਪੁਲਿਸ ਅਧਿਕਾਰੀ ਆ, ਗੈਂਗਜ਼ ਹਿੰਸਾ ਦੇ ਮਾਹਰ ਨੇ, ਇਹ ਇਹ ਕਹਿ ਰਹੇ ਆ ਕਿ ਧਾਰਮਿਕ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ ਅਤੇ ਸਮੁੱਚੇ ਤੌਰ ਦੇ ਉੱਤੇ Punjabi ਕਮਿਊਨਿਟੀ ਨੂੰ ਇਹ ਆਵਾਜ਼ ਰਲ ਕੇ ਚੁੱਕਣੀ ਚਾਹੀਦੀ ਆ। ਆਪਣੇ ਜਿਹੜੇ ਇਹਨਾਂ ਦੇ ਐਮ ਪੀਜ਼ ਨੇ, ਐਮ ਐਲ ਏ, ਉਹਨਾਂ ਨੂੰ ਇਹ ਗੱਲ ਚੁੱਕਣੀ ਚਾਹੀਦੀ ਆ ਕਿ ਇਹ ਕਾਰਵਾਈ ਜਲਦ ਤੋਂ ਜਲਦ ਹੋਵੇ। ਇਕੱਲਾ ਬਿਸ਼ਨੋਈ ਗੈਂਗ ਨਹੀਂ, ਸਾਰੀਆਂ ਹੀ ਗੈਂਗ ਜਿਹੜੀਆਂ ਭਾਰਤ ਆਧਾਰਿਤ ਆ, ਇਹਨਾਂ ਦੇ ਉੱਤੇ ਠੱਪਾ ਲਾਇਆ ਜਾਵੇ, ਇਹਨਾਂ ਨੂੰ ਦਹਿਸ਼ਤਗਰਦ ਜਥੇਬੰਦੀ ਐਲਾਨਿਆ ਜਾਵੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਫਿਰੌਤੀਆਂ ਦੇ ਨਾਲ ਸੰਬੰਧਿਤ ਇੱਕ ਹੋਰ ਮਾਮਲੇ ਦੀ, ਤਾਂ ਕੱਲ੍ਹ ਜਿਹੜੀ ਤੁਹਾਨੂੰ ਖਬਰ ਦਿੱਤੀ ਸੀਗੀ ਕਿ ਸਰੀ ਦੇ ਬ੍ਰਿਜਵਿਊ ਇਲਾਕੇ ਦੇ ਵਿੱਚ ਗੋਲੀ ਚੱਲੀ ਹੈ, ਉਹਨਾਂ ਦੇ ਜਿਹੜੇ ਮਾਲਕ ਨੇ ਕੰਪਨੀ ਦੇ ਉਹ ਸਾਹਮਣੇ ਆ ਚੁੱਕੇ ਆ। ਨਿੱਝਰ ਟਰੱਕਿੰਗ ਇਹ ਕੰਪਨੀ ਸੀਗੀ ਜਿਨ੍ਹਾਂ ਦੇ ਮਾਲਕ ਰਘਬੀਰ ਸਿੰਘ ਨਿੱਝਰ ਨੇ ਮੀਡੀਆ ਦੇ ਨਾਲ ਗੱਲ ਕਰਦਿਆਂ ਇਹ ਦੱਸਿਆ ਕਿ ਉਹ ਲਗਾਤਾਰ ਧਮਕੀਆਂ ਅਤੇ ਫਿਰੌਤੀਆਂ ਦੇ ਕਾਰਨ ਪਰੇਸ਼ਾਨ ਆ। ਜਿਹੜੀ ਕੱਲ੍ਹ ਦੀ ਗੋਲੀਬਾਰੀ ਚੱਲੀ ਉਹਦੇ ਬਾਰੇ ਬਕਾਇਦਾ WhatsApp 'ਤੇ ਮੈਸੇਜ ਭੇਜ ਕੇ ਲਾਰੈਂਸ ਬਿਸ਼ਨੋਈ ਗੈਂਗ ਦੇ ਗੋਲਡੀ ਢਿੱਲੋਂ ਵੱਲੋਂ ਜ਼ਿੰਮੇਵਾਰੀ ਲਈ ਗਈ ਆ। ਇੱਕ ਲੰਮੀ ਪੋਸਟ ਜਿਹੜੀ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਇਸ ਕਰਕੇ ਇਹ ਗੋਲੀਆਂ ਚਲਾਈਆਂ ਤੇ ਅਸੀਂ ਹਾਲੇ ਵੀ ਗਾਹਾਂ ਕਹਿੰਦੇ ਐਕਸ਼ਨ ਲਵਾਂਗੇ। ਸੋ ਇਹ ਫਿਰੌਤੀ ਜਿਹੜੀ ਉਹਨਾਂ ਵੱਲੋਂ ਮੰਗੀ ਗਈ ਹੈ ਤੇ ਇਸ ਗੱਲ ਦੀ ਪੁਸ਼ਟੀ ਖੁਦ ਰਘਬੀਰ ਸਿੰਘ ਨਿੱਝਰ ਉਹਨਾਂ ਨੇ ਵੀ ਕੀਤੀ ਹੈ ਕਿ ਉਹਨਾਂ ਕੋਲ ਪੰਜ ਲੱਖ ਡਾਲਰ ਮੰਗਿਆ ਜਾ ਰਿਹਾ। ਪਿਛਲੇ ਸਾਲ ਅਗਸਤ ਦੀ ਦਸ ਤਰੀਕ ਨੂੰ ਉਹਨਾਂ ਦੇ ਘਰ 'ਤੇ ਵੀ ਹਮਲਾ ਹੋਇਆ ਸੀਗਾ, ਜਿਸ ਵਿੱਚ ਉਹਨਾਂ ਦੇ ਘਰ ਦੇ ਬਾਹਰ ਖੜ੍ਹੇ ਵਹੀਕਲਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਦੋਂ ਫਿਰ ਬਚਾਅ ਹੋ ਗਿਆ ਸੀਗਾ। ਅਤੇ ਜਿਹੜੀ ਕੱਲ੍ਹ ਵਾਲੀ ਕਾਰਵਾਈ ਹੋਈ ਆ ਉਹਦੇ ਬਾਰੇ ਵੀ ਉਹਨਾਂ ਨੇ ਇਹ ਦੱਸਿਆ ਕਿ ਪਹਿਲਾਂ ਪਰਸੋਂ ਉਹਨਾਂ ਦੇ ਕੰਮ ਦੇ ਉੱਤੇ ਗੱਡੀਆਂ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ ਕਿਸੇ ਕਾਰਨ ਕੰਮ ਸਿਰੇ ਨਹੀਂ ਚੜ੍ਹਿਆ ਅਤੇ ਉਸ ਤੋਂ ਬਾਅਦ ਫਿਰ ਕੱਲ੍ਹ ਗੋਲੀਆਂ ਚਲਾਈਆਂ ਗਈਆਂ ਆ ਜੀ। ਉਹ ਕਹਿੰਦੇ ਗੋਲੀਆਂ ਚਲਾਉਣ ਤੋਂ ਬਾਅਦ ਦਿਨੇ ਫਿਰ ਫੋਨ ਆਇਆ ਵੀ ਤੁਸੀਂ ਕਿੱਦਾਂ ਕਰਨੀ ਆ, ਫੋਨ ਚੱਕਣਾ ਸਾਡਾ ਕਿ ਨਹੀਂ, ਤਾਂ ਗੱਲਬਾਤ ਤੁਸੀਂ ਅਗਾਂਹ ਤੋਰਨੀ ਆ ਕਿ ਨਹੀਂ, ਕਿਉਂਕਿ ਇੱਦਾਂ ਤੁਹਾਡਾ ਛੁਟਕਾਰਾ ਹੋਣਾ ਨਹੀਂ ਬਿਨਾਂ ਪੈਸੇ ਦਿਆਂ। ਸੋ ਕਹਿੰਦੇ ਵੀ ਬਕਾਇਦਾ ਮੈਨੂੰ ਉਸ ਤੋਂ ਬਾਅਦ ਦੇ ਵਿੱਚ ਵੀ ਧਮਕੀਆਂ ਮਿਲੀਆਂ, ਪੈਸੇ ਮੰਗੇ ਆ। ਸੋ ਉਹਨਾਂ ਨੇ ਰਘਬੀਰ ਸਿੰਘ ਨਿੱਝਰ ਹੁਣਾਂ ਨੇ ਜਿਹੜੀ ਗੱਲ ਆਖੀ ਆ, ਉਹ ਕਹਿੰਦੇ ਵੀ ਭਾਰਤ ਸਰਕਾਰ ਵੱਲੋਂ ਜੇਲ੍ਹ 'ਚ ਬਿਠਾਏ ਗਏ ਉਹਨਾਂ ਦੇ ਆਪਣੇ ਕਰਿੰਦੇ ਲਾਰੈਂਸ ਬਿਸ਼ਨੋਈ ਵੱਲੋਂ ਸਾਡੇ ਹੀ Punjabi ਬੱਚੇ ਸਾਡੇ ਹੀ ਖਿਲਾਫ ਵਰਤੇ ਜਾ ਰਹੇ ਆ। ਉਹ ਕਹਿੰਦੇ ਵੀ ਇਹਨਾਂ Punjabi ਨੌਜਵਾਨਾਂ ਨੂੰ ਸਮਝਣਾ ਚਾਹੀਦਾ ਵੀ ਇੱਕ ਨਾ ਇੱਕ ਦਿਨ ਇਹ ਫੜੇ ਜਾਣੇ ਆ, Canada ਦੇ ਵਿੱਚ ਬਹੁਤਾ ਚਿਰ ਇਹ ਕੰਮ ਚੱਲਣਾ ਨਹੀਂ ਹੈਗਾ, ਇਸ ਕਰਕੇ ਆਪਣਾ ਭਵਿੱਖ ਨਾ ਖਰਾਬ ਕਰੋ, Canada ਪਹੁੰਚੇ ਹੋ ਆ, ਮਿਹਨਤ ਕਰਕੇ ਆਪਣੀ ਰੋਟੀ ਕਮਾਵੋ। ਅਤੇ ਉਹਨਾਂ ਨੇ ਇਹ ਵੀ ਗੱਲ ਆਖੀ ਆ ਕਿ ਮੋਦੀ ਦੀ ਆਮਦ ਲਾਗੇ ਕੰਮ ਜਿਹੜਾ ਉਹ ਜ਼ਿਆਦਾ ਵਧਿਆ ਆ ਅਤੇ ਇਸ ਵਿੱਚ ਭਾਰਤ ਸਰਕਾਰ ਦੀ ਸ਼ਮੂਲੀਅਤ ਆ। ਅਤੇ ਨਾਲ ਉਹਨਾਂ ਨੇ ਰਘਬੀਰ ਸਿੰਘ ਨਿੱਝਰ ਹੁਣੀ ਇਹ ਵੀ ਗੱਲ ਕਹੀ ਆ ਕਿ ਅਸੀਂ ਕਿਸੇ ਨੂੰ ਡਰਾਉਣਾ ਨਹੀਂ, ਪਰ ਅਸੀਂ ਕਿਸੇ ਤੋਂ ਡਰਦੇ ਵੀ ਨਹੀਂ ਆ। ਸੋ ਕੁੱਲ ਮਿਲਾ ਕੇ ਕੰਮ ਜਿਹੜਾ ਜੀ ਵੱਧਦਾ ਜਾ ਰਿਹਾ। ਇਹ ਹੈਗੀ ਗੱਲ ਭਾਰਤੀ ਗੈਂਗਾਂ ਦੀ। ਭਾਰਤੀ ਗੈਂਗ ਜਿਹੜੇ ਕਿ ਇੱਥੇ ਸਰਗਰਮ ਨੇ Canada ਅਤੇ ਅਮਰੀਕਾ ਦੇ ਵਿੱਚ, ਅਤੇ ਉਹ ਇੱਥੇ ਲੋਕਲ ਫਿਰੌਤੀਆਂ ਮੰਗ ਰਹੇ ਆ। ਇਸ ਦੇ ਨਾਲ ਫਿਰੌਤੀਆਂ ਪੂਰੇ Canada ਵਿੱਚ ਮੰਗੀਆਂ ਜਾ ਰਹੀਆਂ। ਐਡਮਿੰਟਨ ਦੇ ਵਿੱਚ ਕਾਫੀ ਕੰਮ ਗਰਮਾ ਗਿਆ ਸੀ ਦੋ ਕੁ ਸਾਲ ਪਹਿਲਾਂ, ਉੱਥੇ ਪੁਲਿਸ ਨੇ ਸਖਤ ਕਾਰਵਾਈ ਕਰਕੇ ਇੱਕ ਗੈਂਗ ਡਿਸਮੈਂਟਲ ਕੀਤਾ ਆ। ਉਹਦੇ ਵਿੱਚ ਬਹੁਤੇ ਜਿਹੜੇ ਨੌਜਵਾਨ ਹੈਗੇ Punjabi ਆ, ਪਰ ਉਹ ਕੈਨੇਡੀਅਨ ਬੋਰਨ ਨਿਕਲੇ ਆ ਜੀ। ਇਸ ਸੰਬੰਧੀ ਇੱਕ ਮੁਕੱਦਮਾ ਚੱਲ ਰਿਹਾ ਅਦਾਲਤ ਵਿੱਚ, ਜਿਹਦੇ ਵਿੱਚ ਫੜੇ ਗਏ ਬੰਦੇ ਜਿਹੜੇ ਨੇ Punjabi ਨੇ ਬਹੁਤੇ, ਅਤੇ ਉਹਨਾਂ ਦੇ ਉੱਤੇ ਜਿਹੜਾ ਮੁਕੱਦਮਾ ਚੱਲ ਰਿਹਾ। ਕੋਰਟ ਡਾਕੂਮੈਂਟਸ ਦੇ ਵਿੱਚ ਇਹ ਗੱਲ ਬਾਹਰ ਨਿਕਲ ਕੇ ਆਈ ਆ ਕਿ ਐਡਮਿੰਟਨ ਦੇ Punjabi ਬਿਲਡਰਸ ਡਿਵੈਲਪਰਸ ਤੋਂ ਜਿਹੜੀ ਫਿਰੌਤੀ ਮੰਗੀ ਜਾ ਰਹੀ ਸੀ, ਉਹਦੇ ਵਿੱਚ ਜਿਹੜਾ ਮੁੱਖ ਹੱਥ ਸੀਗਾ ਬ੍ਰਦਰ ਕੀਪਰਸ ਗੈਂਗ ਜਿਹੜੀ ਕਿ ਬੀਸੀ ਤੋਂ ਚੱਲਦੀ ਆ, ਉਹਦੇ ਆਧਾਰਿਤ ਹਰਪ੍ਰੀਤ ਉੱਪਲ ਹੋਣਾਂ ਦਾ ਸੀਗਾ। ਹਰਪ੍ਰੀਤ ਉੱਪਲ ਨੂੰ ਉਹਨਾਂ ਦੇ ਗਿਆਰਾਂ ਸਾਲਾਂ ਦੇ ਬੇਟੇ ਸਮੇਤ ਵੀਹ ਸੌ ਤੇਈ ਦੇ ਵਿੱਚ ਇੱਕ ਗੈਸ ਸਟੇਸ਼ਨ ਤੇ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ ਸੀਗਾ ਤੇ ਹੁਣ ਕੋਰਟ ਡਾਕੂਮੈਂਟਸ ਦੇ ਵਿੱਚ ਉਹਦਾ ਨਾਂ ਲਿਆ ਗਿਆ ਕਿ ਇਸ ਐਕਸਟੋਰਸ਼ਨ ਗੈਂਗ ਦੇ ਵਿੱਚ ਉਹਨਾਂ ਦਾ ਕਾਫੀ ਹੱਥ ਸੀਗਾ ਜੀ। ਸੋ ਜਦੋਂ ਇਹ ਜਾਣਕਾਰੀ ਬਾਹਰ ਆਈ ਆ ਤਾਂ ਉਹਦੇ ਵਿੱਚ ਗੱਲ ਇਹ ਵੀ ਆਖੀ ਗਈ ਹੈ ਕਿ ਇਕਤਾਲੀ ਸਾਲਾਂ ਦੇ ਉੱਪਰ ਜਿਹੜੇ ਨੇ ਉਹ ਸਰਗਰਮ ਭੂਮਿਕਾ ਨਿਭਾ ਰਹੇ ਸੀਗੇ ਤੇ ਡਿਵੈਲਪਰਸ, ਬਿਲਡਰਸ ਕੋਲੋਂ ਪੈਸੇ ਇਕੱਠੇ ਕਰਨ ਦੇ ਵਾਸਤੇ ਵੱਡੀ ਰਕਮ ਮੰਗੀ ਜਾ ਰਹੀ ਸੀਗੀ। ਸੋ ਇਸ ਦੇ ਨਾਲ ਹੀ ਜਾਣਕਾਰੀ ਇਹ ਵੀ ਦਿੱਤੀ ਗਈ ਹੈ ਕਿ ਉੱਪਲ ਦੇ ਇੱਕ ਬਹੁਤ ਹੀ ਨਿਕਟਵਰਤੀ ਸਾਥੀ ਮਨਿੰਦਰ ਧਾਲੀਵਾਲ ਦੇ ਉੱਤੇ ਵੀ ਸੇਮ ਦੋਸ਼ ਹੈ ਜੀ ਕਿ ਉਹ ਅੱਗ ਲਾਉਣ ਦੀਆਂ ਘਟਨਾਵਾਂ, ਧਮਕੀਆਂ ਦੇਣ ਦੀਆਂ ਘਟਨਾਵਾਂ ਤੇ ਫਿਰੌਤੀਆਂ ਮੰਗਣ ਦੀਆਂ ਘਟਨਾਵਾਂ ਸ਼ਾਮਲ ਸੀ। ਮਨਿੰਦਰ ਧਾਲੀਵਾਲ ਫੜੇ ਜਾਣ ਤੋਂ ਪਹਿਲਾਂ ਹੀ Canada ਛੱਡ ਕੇ ਫਰਾਰ ਹੋ ਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਇਹ ਸ਼ੱਕ ਕੀਤਾ ਜਾ ਰਿਹਾ ਸੀਗਾ ਕਿ ਉਹ ਅਰਬ ਕੰਟਰੀਜ਼ ਦੇ ਵਿੱਚ ਕਿਤੇ ਹੋ ਸਕਦਾ ਆ ਤੇ ਪੁਲਿਸ ਦੇ ਸ਼ੱਕ ਉਦੋਂ ਯਕੀਨ ਵਿੱਚ ਬਦਲ ਗਿਆ ਜਦੋਂ ਇੱਕ ਹੋਰ ਮਾਮਲੇ ਦੇ ਵਿੱਚ ਯੂ ਏ ਈ ਦੇ ਅੰਦਰ ਉਹਦੀ ਗ੍ਰਿਫਤਾਰੀ ਹੋ ਗਈ। ਯੂਨਾਈਟਿਡ ਅਰਬ ਐਮੀਰੇਟਸ ਦੇ ਵਿੱਚ ਪਿਛਲੇ ਸਾਲ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਸੈਪਰੇਟ ਚਾਰਜਸ ਲਾਏ ਗਏ। ਹੁਣ Canada ਸਰਕਾਰ ਉਹਦੀ ਹਵਾਲਗੀ ਦੇ ਵਾਸਤੇ ਯੂ ਏ ਈ ਦੀ ਸਰਕਾਰ ਦੇ ਨਾਲ ਰਾਬਤਾ ਬਣਾ ਕੇ ਬੈਠੀ ਆ। ਰਿਕੁਐਸਟ ਕੀਤੀਆਂ ਜਾ ਰਹੀਆਂ, ਬੇਨਤੀਆਂ ਕੀਤੀਆਂ ਜਾ ਰਹੀਆਂ ਕਿ ਉਹਨੂੰ ਵਾਪਸ Canada ਭੇਜਿਆ ਜਾਵੇ ਤਾਂ ਕਿ ਜਿਹੜੀਆਂ ਐਡਮਿੰਟਨ ਦੇ ਵਿੱਚ ਅੱਗਜ਼ਨੀ ਦੀਆਂ, ਫਿਰੌਤੀਆਂ, ਧਮਕੀਆਂ ਦੀਆਂ ਕਾਰਵਾਈਆਂ ਉਹਦੇ ਵਿੱਚ ਉਹਨੂੰ ਚਾਰਜ ਕੀਤਾ ਜਾ ਸਕੇ, ਉਹਦੇ ਉੱਤੇ ਕੇਸ ਚਲਾਇਆ ਜਾ ਸਕੇ। ਸੋ ਜਦੋਂ ਗੱਲ ਆਪਾਂ ਫਿਰੌਤੀਆਂ ਦੀ ਕਰਦੇ ਹਾਂ ਤਾਂ ਫਿਰੌਤੀਆਂ ਦਾ ਕੰਮ ਜਿਹੜਾ ਆ ਇਹ ਪਹਿਲਾਂ ਜਿਹੜਾ Punjab ਤੋਂ ਸ਼ੁਰੂ ਹੋਇਆ। Punjab ਦੇ ਵਿੱਚ ਧਮਕੀਆਂ ਜਿਹੜੀਆਂ ਉਹ ਦੇਣੀਆਂ ਸ਼ੁਰੂ ਹੋਈਆਂ, ਕਬੱਡੀ ਤੋਂ ਸ਼ੁਰੂ ਹੋਈ ਇਹ ਗੱਲ। ਕਬੱਡੀ ਦੇ ਵਿੱਚ ਕਈ ਖਿਡਾਰੀ ਜਿਹੜੇ ਉਹਨਾਂ ਨੂੰ ਇੱਥੋਂ ਤੱਕ ਰੋਕਿਆ ਗਿਆ ਵੀ ਤੁਸੀਂ ਖੇਡਣ ਨਹੀਂ ਜਾ ਸਕਦੇ, ਆਹ ਟੂਰਨਾਮੈਂਟ ਤੁਸੀਂ ਜਿੱਤਣਾ ਆ, ਤੁਸੀਂ ਹਾਰਨਾ ਆ, ਤੁਸੀਂ ਇਸ ਟੀਮ ਨਾਲ ਖੇਡਣਾ ਆ, ਇਸ ਫੈਡਰੇਸ਼ਨ ਨਾਲ ਖੇ ਨਹੀਂ ਖੇਡਣਾ। ਅਤੇ ਸੰਦੀਪ ਨੰਗਲ ਅੰਬੀਆਂ ਦਾ ਇਸ ਮਾਮਲੇ ਵਿੱਚ ਕਤਲ ਵੀ ਹੋਇਆ, ਬਹੁਤ ਵੱਡਾ ਇਸ਼ੂ ਵੀ ਬਣਿਆ, ਪਰ ਹਾਲੇ ਵੀ ਇਹ ਕੰਮ ਬਾਦਸਤੂਰ ਜਾਰੀ ਆ। ਜਿਹੜੀ Punjab ਦੀ ਜਵਾਨੀ ਆ ਉਹਦੇ ਵਿੱਚ ਇਹ ਦੌਰ ਚੱਲ ਰਿਹਾ ਆ ਫਿਰੌਤੀਆਂ, ਧਮਕੀਆਂ ਮੰਗਣ ਦਾ, ਅਤੇ ਉਹੀ ਨੌਜਵਾਨੀ ਵਿੱਚੋਂ ਹੀ ਕੁਝ ਹਿੱਸਾ ਜਿਹੜਾ ਆ ਉਹ ਕਿਸੇ ਨਾ ਕਿਸੇ ਤਰੀਕੇ ਕਬੱਡੀ ਵਾਲਿਆਂ ਨਾਲ ਰਲ ਕੇ ਜਾਂ ਵਰਕ ਪਰਮਿਟ ਜਾਂ ਸਟੂਡੈਂਟ ਵੀਜ਼ੇ ਦੇ ਉੱਤੇ Canada, ਅਮਰੀਕਾ ਪਹੁੰਚਿਆ ਆ ਅਤੇ ਉੱਨੀ ਕੁ ਪਰਸੈਂਟੇਜ ਜਿਹੜੀ ਆ ਇੱਥੇ ਵੀ ਇਹਨਾਂ ਕੰਮਾਂ ਦੇ ਵਿੱਚ ਇਨਵੋਲਵ ਆ। ਸੋ ਇੱਦਾਂ ਹੀ ਇੱਕ ਜਿਹੜਾ ਕਬੱਡੀ ਖਿਡਾਰੀ ਗੁਰਲਾਲ ਸਿੰਘ, ਜਿਹਦਾ ਪਿਛਲਾ ਪਿੰਡ ਸੋਹਲ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਉਹਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ ਆ। ਲੱਠ ਵਰਗਾ ਨੌਜਵਾਨ ਆ, ਵਧੀਆ ਕਬੱਡੀਆਂ ਇਹ ਖੇਡਦਾ, ਕਬੱਡੀਆਂ ਪਾਉਂਦਾ। ਵੈਨਕੂਵਰ Canada ਦੇ ਵਿੱਚ ਵੀ ਪਿਛਲੇ ਤਾਂ ਪਿਛਲੇ ਸਾਲ ਉਹ ਇੱਥੇ ਆਇਆ ਸੀਗਾ, ਖੇਡ ਕੇ ਗਿਆ ਇੱਥੇ ਵੀ। ਸੋ ਉਹਦੇ ਉੱਤੇ ਦੋਸ਼ ਇਹ ਲੱਗਿਆ ਕਿ ਉਹ ਅੰਮ੍ਰਿਤਸਰ ਦੇ ਲੋਪੋਕੇ ਕਸਬੇ ਦੇ ਵਿੱਚ ਇੱਕ ਡਾਕਟਰ ਤੋਂ ਫਿਰੌਤੀ ਮੰਗ ਰਹੇ ਸੀਗੇ। ਡਾਕਟਰ ਦਾ ਨਾਂ ਯੁਵਰਾਜ ਨੰਦਾ ਦੱਸਿਆ ਗਿਆ, ਤੋਂ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਉਹਨੂੰ ਡਰਾਉਣ ਵਾਸਤੇ ਉਹਦੇ ਘਰ ਦੇ ਉੱਤੇ ਚਾਰ ਜੂਨ ਨੂੰ ਗੋਲੀਆਂ ਚਲਾਈਆਂ ਗਈਆਂ। ਇਹਦੇ ਵਿੱਚ ਪੁਲਿਸ ਨੂੰ ਚਾਰ ਜਣਿਆਂ ਦੀ ਭਾਲ ਸੀ। ਕਹਿੰਦੇ ਸੀਸੀਟੀਵੀ ਫੁਟੇਜ ਦੇ ਵਿੱਚ ਅਤੇ ਕੁਝ ਹੋਰ ਮੁਖਬਰਾਂ ਰਾਹੀਂ ਪਤਾ ਲੱਗ ਚੁੱਕਾ ਸੀਗਾ ਵੀ ਇਹ ਮੁੰਡੇ ਕਬੱਡੀ ਵਾਲੇ ਆ। ਸੋ ਇਹਨਾਂ ਦੇ ਵਿੱਚੋਂ ਗੁਰਲਾਲ ਸਿੰਘ ਦੀ ਹੁਣ ਗ੍ਰਿਫਤਾਰੀ ਹੋ ਗਈ ਆ ਤੇ ਤਿੰਨ ਹੋਰਾਂ ਦੀ ਭਾਲ ਜਾਰੀ ਆ ਜਿਹੜੇ ਕਿ ਕਬੱਡੀ ਖਿਡਾਰੀ ਹੀ ਦੱਸੇ ਜਾ ਰਹੇ ਆ। ਸੋ ਕਮਾਲ ਦੀ ਗੱਲ ਇਹ ਆ ਵੀ ਕਬੱਡੀ ਜਾਂ ਜਾਂ ਕੋਈ ਹੋਰ ਖੇਡ ਆ, ਇਸ ਵਾਸਤੇ ਬੱਚੇ ਖੇਡਦੇ ਸੀਗੇ ਜਾਂ ਮਾਪੇ ਵਿੱਚ ਪਾਉਂਦੇ ਸੀਗੇ ਕਿ ਨਸ਼ਿਆਂ ਤੋਂ, ਪੁੱਠੇ ਕੰਮਾਂ ਤੋਂ ਦੂਰ ਰਹਿਣਗੇ। ਪਰ ਹਾਲ ਹੁਣ ਇਹ ਹੋਇਆ ਆ ਕਿ ਖੇਡਾਂ ਦੇ ਵਿੱਚ ਡਰੱਗ ਅਤੇ ਜਿਹੜੀਆਂ ਇਹ ਗੈਂਗ ਵਾਰਸ ਜਾਂ ਗੈਂਗ ਹਿੰਸਾ ਜ਼ਿਆਦਾ ਭਾਰੂ ਹੋ ਗਈ ਆ। ਆਪਾਂ ਇਹ ਦੇਖ ਰਹੇ ਹਾਂ, ਕਬੱਡੀ ਪ੍ਰਬੰਧਕਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲੱਗਦੇ ਰਹੇ ਆ ਕਿ ਉਹਨਾਂ ਨੇ ਕਬੱਡੀ ਦੇ ਵਿੱਚ ਵੀ ਨਸ਼ੇ ਪ੍ਰਮੋਟ ਕੀਤੇ ਆ, ਨਸ਼ੇ ਵੇਚਦੇ ਵੀ ਰਹੇ ਆ, ਵਿਕਵਾਉਂਦੇ ਵੀ ਰਹੇ ਆ। ਅਤੇ ਹੁਣ ਇਹ ਵੀ ਦੋਸ਼ ਨਾਲ ਨਾਲ ਲੱਗਦੇ ਰਹੇ ਆ ਕਿ ਜਿਹੜੀ ਇਹ ਗੈਂਗ ਹਿੰਸਾ ਚੱਲ ਰਹੀ ਆ ਜਾਂ ਆਹ ਫਿਰੌਤੀਆਂ ਮੰਗਣ ਵਾਲਾ ਕੰਮ ਸ਼ੁਰੂ ਹੋਇਆ, ਡਰਾਵੇ ਧਮਕਾਏ ਵਾਲਾ ਕੰਮ ਸ਼ੁਰੂ ਹੋਇਆ, ਇਹਦੇ ਵਿੱਚ ਵੀ ਕਬੱਡੀ ਵਾਲਿਆਂ ਚੋਂ ਕੁਝ ਬੰਦਿਆਂ ਦਾ ਕਿਤੇ ਨਾ ਕਿਤੇ ਹੱਥ ਹੈਗਾ ਆ, ਜਿਹਦੇ ਆਧਾਰ ਦੇ ਉੱਤੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਕਈ ਹੋਰ ਖਿਡਾਰੀਆਂ ਨੂੰ ਧਮਕੀਆਂ ਆਈਆਂ, ਕਈ ਕੁਛ ਚੱਲਾ। ਕਈ ਖਿਡਾਰੀ ਤਾਂ ਇੱਦਾਂ ਆ ਵੀ ਡਰਦੇ ਮੁੜ ਕੇ ਗਏ ਨਹੀਂ, Canada ਅਮਰੀਕਾ ਹੀ ਰਹਿ ਗਏ ਆ ਜੀ। ਸੋ ਗੁਰਲਾਲ ਦੇ ਕੋਲੋਂ ਪੁਲਿਸ ਨੇ ਦੋ ਇੱਕ ਪਿਸਤੌਲ ਅਤੇ ਮੈਗਜ਼ੀਨ ਵੀ ਬਰਾਮਦ ਕੀਤੇ ਆ ਅਤੇ ਪੁਲਿਸ ਨੇ ਜਾਣਕਾਰੀ ਇਹ ਦਿੱਤੀ ਹੈ ਕਿ ਜਿਹੜੇ ਦੂਜੇ ਦੋਸ਼ੀ ਆ ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਆ ਅਤੇ ਜਲਦ ਹੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਊਗਾ। ਤੇ ਜਦੋਂ ਆਪਾਂ ਗੱਲ Canada ਦੀ ਕਰ ਲਈਏ, ਅਮਰੀਕਾ ਦੀ ਕਰ ਲਈਏ, Punjab ਦੀ ਕਰ ਲਈਏ, ਸਾਡੇ ਭਾਈਚਾਰੇ ਦੀ ਕਰ ਲਈਏ, ਇਹ ਹੋ ਕੀ ਰਿਹਾ ਆ ਸਾਰੇ ਪਿੱਛੇ? ਜਿਹੜਾ ਅਸਲ ਮਸਲਾ ਕੀ ਆ? ਤਾਂ ਅਸਲ ਮਸਲਾ ਇਹੀ ਸਮਝ ਆਉਂਦਾ ਕਿ ਅਸੀਂ ਕਿਰਦਾਰ ਤੋਂ ਡਿੱਗ ਚੁੱਕੇ ਹਾਂ। ਗੁਰੂ ਸਾਹਿਬ ਨੇ ਤਕਰੀਬਨ ਢਾਈ ਸੌ ਸਾਲ ਲਾ ਕੇ ਦਸਾਂ ਜਾਮਿਆਂ ਦੇ ਵਿੱਚ ਸਿੰਘ ਸਾਜੇ ਸੀਗੇ, ਸਿੱਖ ਬਣਾਏ ਸੀਗੇ। ਉਹਦਾ ਮਤਲਬ ਕੀ ਸੀਗਾ? ਕੋਈ ਇਹ ਨਹੀਂ ਸੀ ਕਿ ਉੱਪਰੋਂ ਚੀਜ਼ ਲੈ ਆਂਦੀ ਸੀਗੀ, ਕਿਰਦਾਰ ਬਿਲਡ ਕਰ ਦਿੱਤਾ ਸੀਗਾ, ਤੁਹਾਡਾ ਕਰੈਕਟਰ ਜਿਹੜਾ ਆ ਉਹ ਇੰਨਾ ਉੱਚਾ ਕਰ ਦਿੱਤਾ ਸੀਗਾ ਕਿ ਲੋਕੀ ਮਾਣ ਕਰਦੇ ਸੀਗੇ ਵੀ ਉਹ ਸਿੰਘ ਖੜ੍ਹਾ ਆ, ਇਹ ਕੋਈ ਮਾੜਾ ਕੰਮ ਨਹੀਂ ਕਰਦਾ, ਜਿਹਦੇ ਨਾਂ ਪਿੱਛੇ ਸਿੰਘ ਲੱਗਦਾ ਆ ਵੀ ਇਹ ਮਜ਼ਲੂਮ ਦੇ ਨਾਲ ਖੜੂਗਾ ਅਤੇ ਇਹ ਚੰਗੇ ਕੰਮੇ ਕਰੂਗਾ। ਪਰ ਜਿਸ ਹਿਸਾਬ ਦੇ ਨਾਲ ਇਹ ਕਾਰਵਾਈਆਂ ਹੋ ਰਹੀਆਂ ਆ, ਸੋ ਇਹ ਤੋਂ ਆਪਾਂ ਸਹੀ ਲਫ਼ਜ਼ਾਂ 'ਚ ਕਹਿ ਸਕਦੇ ਹਾਂ ਕਿ ਅਸੀਂ ਕਿਰਦਾਰ ਤੋਂ ਹੀਣੇ ਹੋ ਗਏ ਹਾਂ। ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਆ ਉਹ ਤੋਂ ਬਹੁਤ ਦੂਰ ਜਾ ਚੁੱਕੇ ਹਾਂ। ਗੁਰੂ ਸਾਹਿਬ ਦੀ ਗੱਲ ਵੀ ਛੱਡ ਦਈਏ ਤਾਂ Punjab ਦਾ ਜਿਹੜਾ ਖਾਸਾ ਸੀਗਾ, ਅਣਖਾਂ ਇੱਜ਼ਤਾਂ ਕਮਾਉਣ ਵਾਲੇ ਲੋਕ, ਨਸ਼ਿਆਂ ਤੋਂ ਦੂਰ ਰਹਿਣ ਵਾਲੇ ਲੋਕ, ਦੁੱਧ ਘਿਓ ਖਾਣ ਕਮਾਉਣ ਵਾਲੇ ਲੋਕ, ਅਸੀਂ ਤਾਂ ਉਸ ਖਾਸੇ ਨੂੰ ਵੀ ਤਿਲਾਂਜਲੀ ਦੇ ਰਹੇ ਹਾਂ। ਸੋ ਹਰੇਕ ਮਹਿਕਮੇ ਦੇ ਵਿੱਚ, ਹਰੇਕ ਥਾਂ ਜਿਹੜੀ ਆ, ਹਰੇਕ ਮੁਲਕ ਵਿੱਚ ਇੱਕੋ ਹੀ ਗੱਲ ਜਿਹੜੀ ਆ ਸੁਣਨ ਦੇਖਣ ਨੂੰ ਮਿਲ ਰਹੀ ਆ। ਜਿੱਥੇ ਵੀ ਕਿਤੇ ਬੰਦੇ ਫੜੇ ਜਾਂਦੇ, ਉਹਨਾਂ ਵਿੱਚੋਂ ਬਹੁਤੇ ਆਪਣੇ ਹੁੰਦੇ ਆ, Punjabi ਹੁੰਦੇ ਆ, ਸਿੱਖ ਨਾਵਾਂ ਵਾਲੇ ਹੁੰਦੇ ਆ। ਸੋ ਇੱਕ ਬੜੀ ਸ਼ਰਮਸਾਰੀ ਵਾਲੀ ਗੱਲ ਆ। ਇਹ ਤੋਂ ਪਤਾ ਲੱਗਦਾ ਕਿ ਅਸੀਂ ਆਪਣੇ ਕਿਰਦਾਰ ਕਿੱਥੇ ਸਿੱਟ ਲਏ ਆ ਅਤੇ ਉਹਦਾ ਵੱਡਾ ਕਾਰਨ ਕੀ ਆ? ਪੈਸਾ। ਸਾਡੀ ਕਮਿਊਨਿਟੀ ਕੋਲ ਪੈਸਾ ਥੋੜ੍ਹਾ ਸੀਗਾ, ਕਿਰਦਾਰ ਬੜੇ ਉੱਚੇ ਹੁੰਦੇ ਸੀਗੇ। ਪਰ ਹੁਣ ਗੱਲ ਇਹ ਆ ਵੀ ਪੈਸਾ ਹੋਣਾ ਚਾਹੀਦਾ, ਜਿੱਦਾਂ ਮਰਜ਼ੀ ਕਮਾਓ ਕੋਈ, ਚਾਹੇ ਵਾਈਟ ਕਾਲਰ ਕ੍ਰਾਈਮ ਕਰ ਲਓ, ਬਲੂ ਕਾਲਰ ਕ੍ਰਾਈਮ ਕਰ ਲਓ, ਸਿੱਧਾ ਹਾਰਡ ਕੋਰ ਜਿਹੜਾ ਆ ਅਪਰਾਧ ਕਰ ਲਓ, ਨਸ਼ੇ ਵੇਚ ਲਓ, ਤੁਸੀਂ ਫਿਰੌਤੀਆਂ ਮੰਗ ਲਓ, ਸ਼ਰਮ ਜਿਹੜੀ ਆ ਉਹ ਲਾਹੀ ਹੋਈ ਆ। ਸੋ ਜਦੋਂ ਕਿਰਦਾਰ ਗਵਾਚ ਜਾਵੇ ਕਿਸੇ ਕਮਿਊਨਿਟੀ ਦੇ ਵੱਡੇ ਹਿੱਸੇ ਦਾ, ਤਾਂ ਫਿਰ ਆਹੀ ਕੁਛ ਹੀ ਹੁੰਦਾ ਹੁੰਦਾ। ਸੋ ਜਿੰਨਾ ਚਿਰ ਆਪਣਾ ਕਿਰਦਾਰ ਚੰਗਾ ਨਹੀਂ ਬਣਾਉਂਦੇ, ਆਪਣੇ ਬੱਚਿਆਂ ਨੂੰ ਨਹੀਂ ਦੱਸਦੇ ਗਾਹਾਂ ਕਿ ਤੁਸੀਂ ਮਿਹਨਤ ਦੇ ਨਾਲ ਬ੍ਰੈਡ ਵਿਨਰ ਬਣਨਾ, ਆਪਣੀ ਰੋਟੀ ਆਪ ਕਮਾਉਣ ਜੋਗੇ ਬਣਨਾ, ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ, ਓਨਾ ਚਿਰ ਹੋਣਾ ਨਹੀਂ। ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ, ਆਪਣੀਆਂ ਯਾਰੀਆਂ ਦੋਸਤੀਆਂ ਵਿੱਚ ਜਦੋਂ ਤੱਕ ਅਸੀਂ ਆਪਣੇ ਮਾੜੇ ਦੋਸਤਾਂ ਨੂੰ, ਅਪਰਾਧੀ ਦੋਸਤਾਂ ਨੂੰ ਬੱਲੇ ਬੱਲੇ ਕਰਾਈ ਜਾਵਾਂਗੇ, ਆਪਣੇ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਬੱਲੇ ਬੱਲੇ ਕਰਾਂਗੇ, ਤਾਂ ਬੱਚਿਆਂ ਨੇ ਵੀ ਇਹੀ ਦੇਖਣਾ ਵੀ ਗੱਲ ਤਾਂ ਪੈਸੇ ਦੀ ਆ, ਡੈਡੀ ਸਾਡਾ ਜਿਹੜਾ ਆ ਪੈਸੇ ਵਾਲੇ ਬੰਦੇ ਮਗਰ ਭੱਜਦਾ ਆ, ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਆ, ਉਹਨੂੰ ਜੱਫੀ ਪਾਉਣੀ ਚਾਹੁੰਦਾ ਆ। ਜੇ ਕੋਈ ਗਰੀਬ ਰਿਸ਼ਤੇਦਾਰ ਆ, ਕੋਈ ਗਰੀਬ ਯਾਰ ਦੋਸਤ ਆ, ਉਹਦਾ ਮਿਲਣ ਵਰਤਣ ਵੀ ਨਹੀਂ ਜਾਂਦਾ। ਸੋ ਪੈਸਾ ਹੀ ਸਾਰਾ ਕੁਛ ਹੁੰਦਾ ਆ। ਸੋ ਪੈਸੇ ਮਗਰ ਫਿਰ ਬੱਚੇ ਲੱਗਦੇ ਆ। ਸੋ ਜੋ ਕੁਝ ਸਾਡੇ ਸਾਹਮਣੇ ਆ ਰਿਹਾ ਹੈ, ਸਾਡੀ ਆਪਣੀ ਹੀ ਕਮਾਈ ਆ। ਕਿਰਦਾਰ ਤੋਂ ਡਿੱਗਣਾ, ਪੈਸੇ ਮਗਰ ਭੱਜਣਾ, ਤਾਂ ਉਹਦੇ ਨਤੀਜੇ ਗਾਹਾਂ ਗਾਹਾਂ ਇਹੋ ਜਿਹੇ ਹੀ ਹੋਣੇ ਆ ਜੀ। ਸੋ ਕਿਰਦਾਰ ਬਦਲਣੇ ਪੈਣਗੇ। ਅਖੀਰ ਦੇ ਵਿੱਚ ਗੱਲਬਾਤ ਕਰੀਏ ਇਰਾਨ ਇਜ਼ਰਾਈਲ ਦੀ ਜੰਗ ਦੀ। ਤਰ੍ਹਾਂ ਤਰ੍ਹਾਂ ਦੇ ਹਥਿਆਰ ਉੱਥੇ ਅਜ਼ਮਾਏ ਜਾ ਰਹੇ ਆ। ਇਰਾਨ ਕਾਫੀ ਹਮਲਾਵਰ ਹੋਇਆ ਹੋਇਆ, ਬਹੁਤ ਸਾਰਾ ਨੁਕਸਾਨ ਆ ਉਹ ਹਾਈਫਾ ਰਿਫਾਈਨਰੀ ਦਾ, ਤਲ ਅਵੀਵ ਦਾ ਅਤੇ ਇਜ਼ਰਾਈਲ ਦੇ ਹੋਰ ਟਿਕਾਣਿਆਂ ਦਾ ਕਰ ਰਹੇ ਆ। ਅੱਜ ਇੱਕ ਮਾਈਕਰੋਸਾਫਟ ਦੀ ਬਿਲਡਿੰਗ ਵੀ ਇੱਕ ਤਬਾਹ ਕੀਤੀ ਗਈ ਹੈ, ਜਿਹਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਉੱਥੋਂ ਇੰਟੈਲੀਜੈਂਸ ਕਮਾਂਡ ਚੱਲ ਰਹੀ ਸੀਗੀ। ਇਰਾਨ ਨੇ ਆਪਣਾ ਇੰਟਰਨੈਟ ਵੀ ਬੰਦ ਕਰ ਦਿੱਤਾ। ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਸੀਂ WhatsApp ਨਾ ਵਰਤੋ, ਡਿਲੀਟ ਕਰ ਦਿਓ ਐਪ, ਕਿਉਂਕਿ ਇਹਨਾਂ ਲੋਕੇਸ਼ਨਾਂ ਲੱਭੀਆਂ ਜਾ ਰਹੀਆਂ। ਸੋ ਇੰਟਰਨੈਟ ਜਦੋਂ ਬੰਦ ਕਰ ਦਿੱਤਾ, ਉਹਦੇ ਨਾਲ ਫਿਰ ਜਿਹੜੇ ਇਰਾਨ ਦੇ ਅੰਦਰ ਬੈਠੇ ਇਜ਼ਰਾਈਲੀ ਸੂਹੀਏ ਸੀਗੇ, ਉਹਨਾਂ ਦੇ ਮੁਖਬਰ ਸੀਗੇ ਜਿਹੜੇ ਉੱਥੋਂ ਆਪਰੇਟ ਕਰ ਰਹੇ ਸੀ, ਉਹਨਾਂ ਦਾ ਕੰਮ ਜਿਹੜਾ ਬੰਦ ਹੋ ਗਿਆ ਆ। ਡਰੋਨ ਅਟੈਕ ਨਹੀਂ ਹੋ ਰਹੇ ਹੁਣ। ਤੇ ਦੂਜੇ ਪਾਸੇ ਦੁਨੀਆ ਜਿਹੜੀ ਆ ਜ਼ੋਰ ਪਾਉਣ ਲੱਗੀ ਹੋਈ ਆ ਵੀ ਕਿਸੇ ਤਰੀਕੇ ਲੜਾਈ ਨਾ ਲੱਗੇ, ਇੱਥੇ ਗੱਲ ਰੁਕ ਜਾਵੇ। ਹੁਣ ਇਹ ਕਿਹਾ ਜਾ ਰਿਹਾ ਸੀਗਾ ਕਿ ਅੱਜ ਚਾਂਸਸ ਜਿਹੜੇ ਆ ਉਹ ਘੱਟ ਗਏ ਆ, ਵੀ ਦੁਨੀਆ ਦਾ ਭਾਰ ਜਿਹੜਾ ਵੱਧਦਾ ਜਾ ਰਿਹਾ ਆ। ਟਰੰਪ ਵੀ ਦੋ ਵੀਕਾਂ ਦੀ ਗੱਲ ਕਰਨ ਲੱਗ ਪਿਆ ਵੀ ਦੋ ਹਫ਼ਤੇ ਦਿਓ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਟਰੰਪ ਦੇ ਉੱਤੇ ਉਹਦੇ ਸਮਰਥਕਾਂ ਦਾ ਬੜਾ ਦਬਾਅ ਆ। ਮੈਗਾ ਸਪੋਰਟਰ ਜਿਹੜੇ ਆ ਉਹ ਕਹਿੰਦੇ ਵੀ ਟਰੰਪ ਨੂੰ ਵੋਟਾਂ ਇਸ ਕਰਕੇ ਪਾਈਆਂ ਸੀ ਕਿ ਆਪਾਂ ਅਮਰੀਕਾ ਨੂੰ ਉੱਪਰ ਚੱਕਣਾ ਆ। ਟਰੰਪ ਦਾ ਇਹ ਵਾਅਦਾ ਸੀਗਾ ਕਿ ਮੈਂ ਹੋਰ ਲੜਾਈਆਂ ਨਹੀਂ ਛੇੜਨੀਆਂ, ਮੈਂ ਤਾਂ ਪਹਿਲਾਂ ਲੱਗੀਆਂ ਲੜਾਈਆਂ ਜਿਹੜੀਆਂ ਉਹ ਬੰਦ ਕਰਾਉਣੀਆਂ। ਪਰ ਉਹ ਕਹਿੰਦੇ ਇਸ ਵੇਲੇ ਰਿਜ਼ਲਟ ਕੀ ਹੈ ਕਿ ਰੂਸ ਯੂਕਰੇਨ ਦੀ ਜੰਗ ਵੀ ਬੰਦ ਨਹੀਂ ਹੋ ਰਹੀ ਤੇ ਵਿੱਚ ਭਾਰਤ ਤੇ ਪਾਕਿਸਤਾਨ ਵੀ ਲੜ ਪਏ ਆ, ਚਲੋ ਬੰਦ ਕਰਾਤੀ ਇਹਨਾਂ ਨੇ। ਪਰ ਹੁਣ ਜੇਕਰ ਇਹ ਲੜਾਈ ਜਿਹੜੀ ਆ ਉਹਦੇ ਵਿੱਚ ਅਮਰੀਕਾ ਸ਼ਾਮਲ ਹੋ ਜਾਂਦਾ ਤਾਂ ਇਹ ਇੱਕ ਤਰੀਕੇ ਦੇ ਨਾਲ ਟਰੰਪ ਦੇ ਵਾਅਦਿਆਂ ਦੀ ਖਿਲਾਫੀ ਹੋਊਗੀ, ਖਿਲਾਫਤ ਹੋਊਗੀ। ਤੇ ਉਹਦੇ ਨਾਲ ਉਹ ਕਹਿੰਦੇ ਵੀ ਇਹ ਹੈ ਕਿ ਅਮਰੀਕਾ ਬੇਗਾਨੀ ਲੜਾਈ 'ਚ ਸ਼ਾਮਲ ਹੋਊਗਾ, ਸਾਡਾ ਨੁਕਸਾਨ ਹੋਊਗਾ। ਸਾਨੂੰ ਇੱਥੇ ਹੈਲਥ ਕੇਅਰ ਚਾਹੀਦਾ ਚੰਗਾ ਫ੍ਰੀ ਦੇ ਵਿੱਚ, ਸਾਨੂੰ ਇੱਥੇ ਹੋਰ ਵਧੀਆ ਇਕੋਨਮੀ ਚਾਹੀਦੀ ਆ, ਨੌਕਰੀਆਂ ਚਾਹੀਦੀਆਂ ਆ, ਹੋਰ ਸਹੂਲਤਾਂ ਚਾਹੀਦੀਆਂ। ਅਸੀਂ ਉਹ ਪੈਸਾ ਬਾਹਰ ਕਿਉਂ ਖਰਚੀਏ, ਅਸੀਂ ਬੇਗਾਨੀਆਂ ਲੜਾਈਆਂ 'ਚ ਜਾ ਕੇ ਕਿਉਂ ਸ਼ਾਮਲ ਹੋਈਏ? ਇਹ ਇੱਕ ਵੱਡਾ ਜਿਹੜਾ ਸਿਲਸਿਲਾ ਬਣਿਆ ਹੋਇਆ ਆ। ਸੋ ਰਿਪਬਲਿਕਨਾਂ ਦਾ ਇੱਕ ਵੱਡਾ ਬੇਸ ਜਿਹੜਾ ਇਸ ਵੇਲੇ ਆ ਜੀ, ਉਹ ਟਰੰਪ ਨੂੰ ਇਹ ਕਹਿ ਰਿਹਾ ਕਿ ਤੁਸੀਂ ਇਸ ਲੜਾਈ ਦੇ ਵਿੱਚ ਸ਼ਾਮਲ ਨਾ ਹੋਵੋ। ਇਜ਼ਰਾਈਲ ਨੇ ਸਾਨੂੰ ਇਗਨੋਰ ਕਰਕੇ ਜਿਹੜੀ ਇਹ ਲੜਾਈ ਸ਼ੁਰੂ ਕੀਤੀ ਆ ਤੇ ਇਸ ਲੜਾਈ ਦੇ ਵਿੱਚ ਸਾਨੂੰ ਧੱਕੇ ਨਾਲ ਫਸਾਉਣਾ ਚਾਹੁੰਦਾ ਆ। ਸਾਨੂੰ ਇਸ ਜਾਲ ਦੇ ਵਿੱਚ ਨਹੀਂ ਫਸਣਾ ਚਾਹੀਦਾ, ਵਰਨਾ ਅਮਰੀਕਾ ਅਗਲੇ ਦਸ ਸਾਲ ਲਈ ਪਿੱਛੇ ਪੈ ਜਾਊਗਾ, ਸਾਡਾ ਇੰਨਾ ਖਰਚਾ ਹੋ ਜਾਣਾ ਆ। ਸੋ ਇਹਦੇ ਵਿੱਚ ਜਿਹੜੇ ਕੰਜ਼ਰਵੇਟਿਵ ਵੱਡੇ ਆਗੂ ਨੇ ਟਰੰਪ ਦੇ ਜਿਹੜੇ ਨਾਲ ਰਹੇ ਆ, ਚਾਹੇ ਉਹ ਟੱਕਰ ਕਾਰਲਸਨ ਆ, ਸਟੀਵ ਬੈਨਨ ਆ, ਉਹ ਖੁੱਲ੍ਹ ਕੇ ਪ੍ਰਚਾਰ ਕਰ ਰਹੇ ਆ ਤੇ ਮੈਗਾ ਸਪੋਰਟਰਸ ਉਹਨਾਂ ਦਾ ਸਾਥ ਦੇ ਰਹੇ ਆ। ਸੋ ਬੈਨਨ ਨੇ ਕੱਲ੍ਹ ਵਾਰ-ਵਾਰ ਇਹ ਕਹਿ ਰਹੇ ਆ ਕਿ ਜੇਕਰ ਤੁਸੀਂ ਗੱਲ ਕਰਦੇ ਆ ਵੀ ਇਰਾਨ ਦੇ ਵਿੱਚ ਆਪਾਂ ਸਰਕਾਰ ਬਦਲਣੀ ਆ, ਉਹ ਕਹਿੰਦੇ ਵੀ ਇਰਾਨ ਕੋਈ ਛੋਟਾ ਮੁਲਕ ਨਹੀਂ ਆ ਤੇ ਆਪਾਂ ਚੰਗੀ ਤਰ੍ਹਾਂ ਜਾਣਦੇ ਆ ਕਿ ਸਰਕਾਰ ਬਦਲਣ ਵਾਸਤੇ ਸਾਨੂੰ ਗਰਾਊਂਡ ਇਨਵੇਜ਼ਨ ਕਰਨੀ ਪੈਣੀ ਆ, ਮਤਲਬ ਕਿ ਉੱਥੇ ਜ਼ਮੀਨੀ ਫੌਜ ਭੇਜਣੀ ਪੈਣੀ ਆ। ਸੋ ਜ਼ਮੀਨੀ ਫੌਜ ਜੇਕਰ ਅਮਰੀਕਾ ਦੀ ਉੱਥੇ ਜਾਂਦੀ ਆ ਤਾਂ ਉਹਦਾ ਮਤਲਬ ਇਹੀ ਹੈ ਵੀ ਅਸੀਂ ਅਗਲੇ ਦਸ ਸਾਲ ਫਿਰ ਸਟੱਕ ਹੋ ਗਏ। ਜਿੱਥੇ ਜਿੱਥੇ ਅਸੀਂ ਪਹਿਲਾਂ ਜ਼ਮੀਨੀ ਫੌਜ ਭੇਜੀ ਆ, ਚਾਹੇ ਅਫਗਾਨਿਸਤਾਨ ਸੀ, ਚਾਹੇ ਇਰਾਕ ਸੀ, ਚਾਹੇ ਉਹ ਅਫਗਾਨਿਸਤਾਨ ਦੂਜਾ ਸੀਗਾ ਸੀਰੀਆ ਸੀਗਾ, ਉਹ ਕਹਿੰਦੇ ਵੀ ਉੱਥੇ ਆਪਾਂ ਕੋਈ ਬਹੁਤੇ ਫਾਇਦੇ ਵਿੱਚ ਨਹੀਂ ਰਹੇ, ਅਮਰੀਕਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਆ ਅਤੇ ਆਪਾਂ ਘਾਟੇ 'ਚ ਰਹੇ ਹਾਂ। ਕਿੰਨੇ ਬੰਦੇ ਮਰਾ ਕੇ, ਕਿੰਨਾ ਹੀ ਟ੍ਰਿਲੀਅਨ ਡਾਲਰ ਖਰਚ ਕਰਕੇ ਆਪਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਇਆ। ਇਸ ਕਰਕੇ ਸਾਨੂੰ ਇਹ ਬੇਗਾਨੀ ਲੜਾਈ 'ਚ ਸ਼ਾਮਲ ਨਹੀਂ ਹੋਣਾ ਚਾਹੀਦਾ। ਅਤੇ ਉਹ ਕਹਿੰਦੇ ਵੀ ਜੇਕਰ ਇਰਾਨ ਦੇ ਲੋਕ ਚਾਹੁੰਦੇ ਆ ਵੀ ਉੱਥੇ ਸੱਤਾ ਦੀ ਤਬਦੀਲੀ ਹੋਵੇ ਤਾਂ ਲੋਕ ਉੱਠ ਖੜ੍ਹਨ, ਲੋਕ ਉੱਠ ਕੇ ਸੜਕਾਂ 'ਤੇ ਆ ਜਾਣ, ਲੋਕ ਆ ਕੇ ਆਪਣੀ ਸੱਤਾ ਦੀ ਤਬਦੀਲੀ ਕਰ ਦੇਣ, ਅਸੀਂ ਬਾਹਰੋਂ ਸਪੋਰਟ ਕਰ ਦਿੰਦੇ ਹਾਂ। ਪਰ ਜਿੰਨਾ ਚਿਰ ਲੋਕ ਨਹੀਂ ਚਾਹੁੰਦੇ, ਲੋਕ ਨਹੀਂ ਉੱਥੇ ਸੱਤਾ ਦੀ ਬਦਲਣਾ ਚਾਹੁੰਦੇ, ਤਾਂ ਸਾਨੂੰ ਐਵੇਂ ਸੁਪਨੇ ਨਹੀਂ ਲੈਣੇ ਚਾਹੀਦੇ, ਸਾਨੂੰ ਜ਼ੋਰ ਨਹੀਂ ਲਾਉਣਾ ਚਾਹੀਦਾ। ਸੋ ਮੈਗਾ ਸਮਰਥਕ ਟਰੰਪ ਦੇ ਪੈਰਾਂ 'ਚ ਬੇੜੀਆਂ ਪਾ ਰਹੇ ਆ ਅਤੇ ਦੂਜੇ ਪਾਸੇ ਇਜ਼ਰਾਈਲ ਹਰ ਜ਼ੋਰ ਲਾ ਰਿਹਾ ਆ, ਹਰ ਉਹ ਕੋਸ਼ਿਸ਼ ਕਰ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਇਹ ਅਮਰੀਕਾ ਇਸ ਲੜਾਈ ਵਿੱਚ ਸ਼ਾਮਲ ਹੋ ਜਾਵੇ। ਸੋ ਇਸੇ ਦੌਰਾਨ ਇਹ ਨਹੀਂ ਹੈਗਾ ਕਿ ਅਮਰੀਕਾ ਤਿਆਰੀ ਨਹੀਂ ਕਰ ਰਿਹਾ। ਅਮਰੀਕਨ ਜਿਹੜੇ ਆ ਸ਼ਿਪਸ ਨੇ ਜਾਂ ਜਿਹੜਾ ਅਮਰੀਕਨ ਜੰਗੀ ਸਾਜ਼ੋ ਸਮਾਨ ਆ, ਉਹ ਲਗਾਤਾਰ ਮਿਡਲ ਈਸਟ ਦੇ ਅੱਡੇ ਜਿਹੜੇ ਉਹਨਾਂ 'ਤੇ ਪਹੁੰਚਾਇਆ ਜਾ ਰਿਹਾ ਆ, ਤਾਂ ਕਿ ਜੇ ਕੱਲ੍ਹ ਨੂੰ ਲੜਾਈ ਛੇੜਨੀ ਪਈ ਤਾਂ ਪੂਰੀ ਤਿਆਰੀ ਹੋਵੇ। ਅਤੇ ਇੱਕ ਤਰੀਕੇ ਦੇ ਨਾਲ ਦੋਨੇ ਪਾਸੇ ਇਹ ਪ੍ਰੈਸ਼ਰ ਪੈ ਰਿਹਾ ਆ। ਇੱਕ ਪਾਸੇ ਇਜ਼ਰਾਈਲ ਦਾ ਦਬਾਅ ਅਮਰੀਕਾ ਦੇ ਉੱਤੇ ਕਿ ਲੜਾਈ ਸ਼ਾਮਲ ਹੋਵੋ, ਅਤੇ ਦੂਜੇ ਪਾਸੇ ਅਮਰੀਕਾ ਦੇ ਵਿੱਚ ਬੈਠੇ ਜਿਹੜੇ ਮੈਗਾ ਸਮਰਥਕ ਨੇ ਬਹੁਤੇ, ਉਹ ਇਹ ਕਹਿ ਰਹੇ ਆ ਕਿ ਨਹੀਂ, ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ, ਆਪਾਂ ਨੂੰ ਆਪਣੀ ਘਰੇਲੂ ਇਕੋਨਮੀ ਦੇ ਉੱਤੇ, ਘਰੇਲੂ ਜਿਹੜੀਆਂ ਆਪਣੀਆਂ ਚਿੰਤਾਵਾਂ ਉਹਨਾਂ 'ਤੇ ਧਿਆਨ ਦੇਣਾ ਚਾਹੀਦਾ। ਸੋ ਦੇਖਦੇ ਹਾਂ ਗੱਲ ਕਿੱਧਰ ਨੂੰ ਜਾਂਦੀ ਹੈ, ਅਗਲੇ ਹਫ਼ਤੇ ਗੱਲ ਕਰਾਂਗੇ ਜੀ। ਹੁਣ ਵਾਲਾ ਪ੍ਰੋਗਰਾਮ ਆਪਾਂ ਇੱਥੇ ਹੀ ਮੁਕਾਉਂਦੇ ਹਾਂ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।